ਔਰ ਰੋਜ਼ ਰਾਤ ਨੂੰ ਸਾਰੇ ਸਾਰੇ ਜ਼ਿਲ੍ਹਿਆਂ 'ਚ ਇੱਕ ਡਿਫਾਈਨਡ ਨਫਰੀ ਜਿਹੜੀ ਹੈਗੀ ਉਹ ਰਾਤੀ ਗਸ਼ਤ ਤੇ ਨਾਕੇ ਲਾਂਦੀ ਏ ਸੋ ਅੱਜ ਕੀਪਿੰਗ ਇਨ ਮਾਈਂਡ ਬੈਸਾਖੀ ਫੈਸਟੀਵਲ ਐਂਡ ਸੋ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਕਰ ਰਹੇ ਹਾਂ ਸੋ ਉਹ ਅਚਨਚੇਤ ਮੈਂ ਜਲੰਧਰ ਆਈ ਥੋਟ ਆਈਲ ਆਲਸੋ ਕਮ ਐਂਡ ਜਸਟ ਹੈਵ ਅ ਲੁੱਕ ਐਟ ਵਾਟ ਇਜ਼ ਹੈਪਨਿੰਗ ਐਟ ਦਾ ਗਰਾਉਂਡ ਲੈਵਲ ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ ਕੀ ਕੋਈ ਡਿਫਾਈਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜੋ ਇਨਾ ਪੰਜਾਬ ਪੁਲਿਸ ਵੱਲੋਂ ਇਨੀ ਵੱਡੀ ਮੁਹਿੰਮ ਚੜੀ ਗਈ ਹੈ ਦੇਖੋ ਜੀ ਅਸੀਂ ਅ ਅਲਰਟਸ ਆਰ ਆਲਸੋ देयर ਕਿਉਂਕਿ ਕਾਫੀ ਜਿਹੜਾ ਹੈਗਾ ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ ਸੋ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ਆਈਐਸਆਈ ਵੱਲੋਂ ਪਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ ਸੋ ਪੰਜਾਬ ਪੁਲਿਸ ਉਹਦੇ ਲਈ ਗੇਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਤ ਤੇ ਮਹਿਫੂਜ਼ ਅਸੀਂ ਰੱਖਾਂਗੇ ਉਸ ਲਈ ਸਾਡੀ ਜਿਹੜੀ ਇਹ ਜਿਹੜੀ ਨਾਈ ਡੋਮਿਨੇਸ਼ਨ ਇਸ ਪਾਰਟ ਆਫ ਥੈਟ ਆਨ ਗoing ਐਕਸਰਸਾਈਜ਼ ਹੈਪੀ ਤੁਸੀਂ ਹੋਵੇ ਚਾਹੇ ਸ਼ਹਿਜ਼ਾਦ ਪੱਟੀ ਹੋਵੇ ਚਾਹੇ ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾਵਾਂ ਨੈਕਸਸ ਅੱਜ ਪੰਜਾਬ ਪੁਲਿਸ ਨੂੰ ਸੈ ਕਿ ਇਕੱਠੇ ਹੋ ਰਹੇ ਨੇ ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਏਲੀਮੈਂਟਸ ਹੈਗੇ ਪਰ ਆਪਰਿਸਟਰੀ ਕੀ ਕਲੈਕਸ਼ਨ ਮਸ਼ੀਨਰੀ ਹੈ ਕਿ ਉਹ ਐਕਟਿਵ ਹੈਗੀ ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ ਬੀਐਸਐਫ ਦੇ ਨਾਲ ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਕਿਉਰਿਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰਨਾ ਹੈ। ਕੀ ਕਰ ਸਕਦਾ ਡਰੱਗਸ ਅਪਰੇਸ਼ਨ ਜੇ ਨਹੀਂ ਕਰਦੀ ਪੰਜਾਬ ਪੁਲਿਸ ਉਹਦੇ ਕਰਕੇ ਆਈਐਸਆਈ ਦਾ ਪੰਜਾਬ ਦਾ ਮਾਹੌਲ ਖਰਾਬ ਹੋਣਾ ਚਾਹੀਦਾ। ਦੇਖੋ ਬੋਖਲਾਹਟ ਹੁੰਦੀ ਹੈ ਜਦੋਂ ਉਹਨਾਂ ਦੀ ਇਨਕਮ ਘਟੀ ਹੈ ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰੱਗਸ ਦੀ ਉਹ ਵਧੀ ਹੈ। ਡਰੱਗਸ ਦੀ ਅਵੇਲੇਬਿਲਟੀ ਘਟੀ ਹੈ ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰੱਗਸ ਜਿਹੜੇ ਕਨਸਾਈਮੈਂਟਸ ਚੱਕਦੇ ਆ ਉਹ ਉਹ ਹੁਣ ਹਿਚਕਦੇ ਇਨਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ ਵੀ देयर इज ਅ ਸ਼ਿਫਟ ਟੁਵਰਡਸ ਸਮਾਲਰ ਡਰੋਨਸ ਸੋ 올 ਦਿਸ ਜਿਹੜਾ ਇੱਕ ਇਕਨੋਮਿਕ ਮਾਡਲ ਹੈ ਵਿਚ ਇਸ ਥਰਾਈਵਿੰਗ ਔਨ ਦਾ ਡਰੱਗਸ ਟ੍ਰੇਡ ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ ਆਫ ਕੌਰਸ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖਣਾ ਹੈ ਸੋ ਦੈਟ ਇਹ ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ ਤਾਂ ਹੀ ਸਾਡਾ ਬਹੁਤ ਜ਼ਿਆਦਾ ਜੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਨ ਤੇ ਹੋਗਾ ਤੁਹਾਡੀ ਦਸਰਾ ਸਰ ਤੁਸੀਂ ਦੱਸਿਆ ਕਿ ਡਰੱਗ ਟ੍ਰੈਫਿਕਿੰਗ ਨੂੰ ਰੋਕਣ ਲਈ ਆ ਜੋ ਤੁਹਾਡੇ ਹਾਈ ਡਰਾਈਵ ਚੱਲ ਰਹੀ ਹੈ ਉਹਨੂੰ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਵੈਂਟ ਦਿਖ ਰਹੇ ਨੇ ਚਾਹੇ ਉਹ ਗ੍ਰੇਨੈਡ ਅਟੈਕਸ ਹੋਣ ਜਾਂ ਲੌਂਗ ਰਨਰ ਸਥਿਤੀ ਨਾਲ ਬਹੁਤ ਸਾਰੇ ਜੋ ਵੀ ਇਸ਼ੂਸ ਹੋਈ ਨੇ ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ ਉਹਨੂੰ ਬਥੌਰਟੀ ਜੀ ਵੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ ਔਰ ਜੋ ਮਾਹੌਲ ਬਣਿਆ ਹੋਇਆ ਹੈ ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਕੀ ਐਡਰੈਸ ਕਰਨਾ ਚਾਹੋ ਮੈਂ ਪਬਲਿਕ ਨੂੰ ਕਹਾਂਗਾ ਜੀ ਯੂ ਸ਼ੁਡ ਫੀਲ ਸਿਕਿਓਰ ਐਂਡ ਸੇਫ ਤੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜਲੰਧਰ ਬਾਰੇ ਕੀ ਗੱਲ ਜਲੰਧਰ ਅੱਡੀ ਹੋ ਰਿਹਾ ਗ੍ਰੇਨੇਡ ਅਟੈਕ ਹੋਇਆ ਉਸ ਨੂੰ ਲੈ ਕੇ ਕੋਈ ਅਲਰਟ ਹੈ ਜਾਂ ਕੁਝ ਹੈ ਤੁਹਾਨੂੰ ਲੱਗਦਾ ਐਡੀ ਫਿਸਕਿੰਗ ਹੈ ਉਸ ਕਰਕੇ ਨਹੀਂ ਦੇਖੋ ਜੀ ਇੱਕ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਯੂ ਆਰ ਸਿਕਰ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਸੋ ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸਰਕਾਰ ਤੇ ਹੋਣੀ ਚਾਹੀਦੀ ਹੈ ਬਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹ ਇੱਕ ਐਡਵਾਂਸ ਸਟੇਜ ਤੇ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਇੱਕ ਸਾਇੰਟਿਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰਨਾ ਕੋਰਗੇਨਾਈਜ਼ ਕ੍ਰਾਈਮ ਕੋ ਬਹੁਤ ਗੱਲ ਹੁੰਦੀ ਹੈ ਪੰਜਾਬ ਥੈਂਕਸ ਕਿ ਆਰਗੇਨਾਈਜ਼ ਕ੍ਰਾਈਮ ਹੋ ਰਿਹਾ ਹੈ ਔਰ ਜਿਵੇਂ ਕਿਆ ਪਹਿਲੇ ਪੁੱਛਿਆ ਵੀ ਹੈਪੀ ਬਰਥਡੇ ਅ ਹੋਵੇ ਜੀਸ਼ਾਨ ਅਕਟਰ ਹੋਣ ਲਿਵਿੰਗ ਗੈਦਰਡ ਸ਼ਾਹਜ਼ਾਦ ਪਟੇਨ ਤੇ ਕਿਵੇਂ ਕਿਵੇਂ ਇਸ ਨੂੰ ਬਸ ਕਰਦਾ ਹੈ ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਹੈ ਉਹਨਾਂ ਨੂੰ ਮੈਪ ਕੀਤਾ ਹੈ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਡਸ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਜਿਹੜੇ ਲੋਕ ਕੰਟੈਕਟ ਦੇ ਵਿੱਚ ਉਹਨਾਂ ਦੇ ਖਿਆਲ ਬਹੁਤ ਕਨਸਰਟਡ ਐਕਸ਼ਨ ਹੋਇਆ ਕੋਟ ਮੁਹੰਮਦ ਖਾਨ ਫਿੰਡ ਦੇ ਵਿੱਚ ਇੱਕ ਬੜੀ ਮਹਤਵਪੂਰਨ ਘਟਨਾ ਵਾਪਰੀ ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਇਆ ਉਹਨੂੰ ਲੈ ਕੇ ਤੁਹਾਡੀ ਹੋਂਦ ਤੱਕ ਇਨਵੈਸਟੀਗੇਸ਼ਨ 18 ਲੋਕ ਕੇ ਜਾ ਰਹੇ ਕਿ ਅਰੈਸਟ ਕਰ ਲਏ ਨੇ ਕਿਵੇਂ ਸਰ ਉਹ ਉਸ ਕਦਰ ਨੂੰ ਤੁਸੀਂ ਦੇਖ ਰਹੇ ਹੋ ਅੱਗੇ ਕੀ ਐਕਸ਼ਨ ਹੋ ਸਕਦੇ ਆ ਜੀ ਉਹ ਦੇਖੋ ਜੀ ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ اٹੈਂਡ ਕਰਾਂਗਾ ਤੇ ਅਸੀਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਪੁਲਿਸ ਇੱਕ ਫੈਮਿਲੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਐਕਸਪੀਰੀਸ਼ੀਆ ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਡ ਹੈ ਉਸ ਦੇ ਖਿਲਾਫ ਜੋ ਲੀਗਲ ਕਾਰਵਾਈ ਹੈ ਉਹ ਕੀਤੀ ਜਾਊਗੀ। ਇਹ ਮੈਸੇਜ ਬੜਾ ਰੋਂਗ ਜਿਹਾ ਹੁੰਦਾ। ਇਸੇ ਕਦਰ ਨੂੰ ਲਾਈਕ ਇਹ ਵੀ ਦੋ ਪਰਿਵਾਰ ਸੀਗੇ ਆਪਸ ਵਿੱਚ ਹੀ ਉਹ ਖੇਪਾ ਗਏ ਔਰ ਇੱਕ ਇੱਕ ਐਸਆਈ ਦਾ ਜਿਹੜਾ ਹੈ ਮਰਡਰ ਕਰ ਦਿੱਤਾ। ਮਤਲਬ ਇਸ ਨੂੰ ਕਿਵੇਂ ਮਤਲਬ ਇਹ ਇਹ ਕਿਵੇਂ ਜਿਹੜਾ ਹੈ ਰਿਲਾਇਬਲ ਹੋਏਗਾ ਵੀ ਦੇਖੋ ਜੀ ਇਹਦਾ ਮੈਂ ਮਤਲਬ ਇਨਵੈਸਟੀਗੇਸ਼ਨ ਇਜ਼ ਔਨਗੋਇੰਗ। ਸੋ ਮੈਂ ਵੀ ਇਸ ਤੇ ਮੇਰਾ ਬਹੁਤ ਜ਼ਿਆਦਾ ਕਮੈਂਟ ਕਰਨਾ ਠੀਕ ਨਹੀਂ। ਪਰ ਇਹਦਾ ਇੱਕ ਪਰਸਪੈਕਟਿਵ ਇਹ ਵੀ ਹੈਗਾ ਕਿ ਦੋ ਗਰੁੱਪਾਂ ਦੀ ਲੜਾਈ ਸੀ। ਕੋਈ ਇੱਕ ਆਰਗੇਨਾਈਜ਼ਡ ਅਟੈਕ ਜਾਂ ਪੁਲਿਸ ਨੂੰ ਉਤਾ ਹੱਥ ਲਾ ਕੇ ਨਹੀਂ ਮਾਰਿਆ। ਉਹਤੇ ਪੁਲਿਸ ਇੰਟਰਵੈਨ ਕਰਨ ਗਈ ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ ਉਸ ਦੇ ਵਿੱਚ ਉਹ ਸ਼ਹੀਦ ਹੋ ਸਰ ਪੰਜਾਬ ਦਾ ਇੱਕ ਵੱਡਾ ਇਸ਼ੂ ਕਨਸਟਬਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੈ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ਿਪ ਸੀਗੇ ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ देखो जी अगेन जमे मै क्या जड़ा इन्वेस्टिगेशन इज द पर्व्यू ऑफ द लोकल पुलिस सो बट अदरवाइज ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਡ ਹੈ ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਹੈ ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ ਉਹੀ ਟ੍ਰੀਟਮੈਂਟ ਕਨਸਰਨਡ ਆਫੀਸਰ ਨਾਲ ਹੋਊਗਾ ਲੋਅ ਪੰਜਾਬ ਅੱਧਾ ਬਲੂਜ਼ਰ ਤੋਂ ਲੈ ਕੇ ਕੁਝ ਲੀਡਰਸ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਮਨਦੀਪ ਕੌਂਟੇ ਘਰ ਦੇ ਵੀ ਬਲੂਜ਼ਰ ਚੱਲਣਾ ਚਾਹੀਦਾ ਪੀਲਾ ਪੰਜਾਬ ਉੱਥੇ ਵੀ ਚੱਲਣਾ ਚਾਹੀਦਾ ਇਸ ਤਰ੍ਹਾਂ ਦੇ ਐਕਸ਼ਨ ਕ੍ਰਿਮੀਨਲ ਤੇ ਬਾਕੀ ਕ੍ਰਿਮੀਨਲਸ ਨੂੰ ਹੋ ਰਿਹਾ ਹੈ। ਕੋਈ ਵੀ ਬਲੈਕ ਸ਼ਿਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ, ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ। ਦੇਖੋ ਜੀ ਜਿੱਥੋਂ ਤੱਕ ਇਹ ਜਿਹੜਾ ਫ੍ਰੈਂਕਲੀ ਲਾਅ ਇਜ਼ ਵੈਰੀ ਕਲੀਅਰ। ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡਿਮੋਲੀਸ਼ਨ ਦਾ। ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲੀਸ਼ਨਸ ਹੋ ਰਹੇ ਆਂ ਕਿ ਜਿਹੜੀ ਕੰਸਰਨ ਏਜੰਸੀ ਹੈ। ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਂਕਰੋਚਮੈਂਟ ਹੈ। ਕਿਤੇ ਕੋਈ ਉਸ ਨੂੰ ਡਿਊ ਪ੍ਰੋਸੈਸ ਆਫ ਲਾਅ ਫਾਲੋ ਕਰਕੇ ਜਿਹੜੇ ਕੰਸਰਨ ਡਿਪਟੀ ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨਟ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ